ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਅੱਜ ਕਾਫੀ ਚਿਰ ਬਾਅਦ ਆਪਾਂ ਵਲੌਗ ਲੱਗੇ ਬਣਾਉਣ, ਕਿਉਂਕਿ ਮੌਸਮ ਅੱਜ ਬੜਾ ਘੈਂਟ ਹੈ। ਤੁਸੀਂ ਮੇਰੇ ਉੱਪਰ ਵੇਖ ਸਕਦੇ ਹੋ ਕਿ ਬੱਦਲ ਬਣੇ ਹੋਏ ਆ ਤੇ ਹਰ ਵਾਰੀ ਆਪਾਂ ਧੋਤੀ ਬਣਾਈ ਗੱਡੀ ਵਿਖਾ ਦਿੰਦੇ ਹਾਂ। ਅੱਜ ਆਪਾਂ ਤੁਹਾਨੂੰ ਲਿਬੜੀ ਗੱਡੀ ਵਿਖਾਉਣੇ ਆ, ਜਿੱਦਾਂ ਆਪਾਂ ਨਾਰਮਲ ਮੀਂਹ 'ਚ ਹੁੰਦੀ ਏ। ਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਤੋਹਫਾ ਹੀ ਲੈ ਕੇ ਆਏ ਆ। ਗੱਡੀ ਬਹੁਤ ਘੈਂਟ ਏ ਤੇ ਗੱਡੀ ਤੁਹਾਨੂੰ ਆਪਾਂ ਵਿਖਾਉਣੇ ਆ। ਤੁਸੀਂ ਵੱਧ ਤੋਂ ਵੱਧ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ ਤੇ ਤਾਂ ਹੀ ਆਪਾਂ ਤੁਹਾਨੂੰ ਵੱਧ ਤੋਂ ਵੱਧ ਵੀਡੀਓ ਵਿਖਾ ਸਕਾਂਗੇ ਤੇ ਵੱਧ ਤੋਂ ਵੱਧ ਤੁਹਾਨੂੰ ਆਪਾਂ ਗੱਡੀਆਂ ਵਿਖਾਵਾਂਗੇ, ਤੁਹਾਨੂੰ ਨੌਲੇਜ ਦੇਵਾਂਗੇ। ਬਾਰਿਸ਼ ਵੀ ਮਾੜੀ ਮਾੜੀ ਹੋਣ ਲੱਗ ਪਈ, ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਗੱਡੀ ਵੀ ਦਿਖਾਉਣੇ ਆ। ਆਜੋ ਕਰੋ ਚੈੱਕ ਗੱਡੀ। ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ, V D I model ਹੈ, ਨੰਬਰ ਦਿੱਲੀ, ਪਰ ਆਪਾਂ ਤੁਹਾਨੂੰ ਪਹਿਲਾਂ ਦੱਸ ਦਿੰਦੇ ਕਿ ਆਪਾਂ ਨੰਬਰ ਪੀ ਬੀ ਲਵਾ ਕੇ ਦਿੰਨੇ ਆ। ਤੇ ਇਹਨੂੰ ਜਿਹੜੇ ਲਾਏ ਪਏ ਆ ਉਹ ਤੁਸੀਂ ਵੇਖ ਲਓ ਕਿੱਡੇ ਘੈਂਟ, ਬਹੁਤ ਘੈਂਟ ਲਾਏ ਪਏ ਆ। ਆਪਾਂ ਨਹੀਂ ਪਾਏ, ਮਤਲਬ ਪਿੱਛੋਂ ਹੀ ਪਏ ਆਏ ਆ, ਪਰ ਬਹੁਤ ਸੋਹਣੇ ਪਏ ਆ। ਤੇ ਕੰਮ ਖਰਚਾ ਗੱਡੀ 'ਚ ਕੋਈ ਵੀ ਨਹੀਂ ਹੈਗਾ। ਤੇ ਆਹ ਦੇਖੋ, ਕੋਈ ਕੰਮ ਖਰਚਾ ਨਹੀਂ ਹੈਗਾ, ਕੋਈ ਕੋਈ ਨਾ, ਸਾਫ ਸੁਥਰੀ ਸੋਹਣੀ ਗੱਡੀ ਏ। ਤੇ A B S ਬ੍ਰੇਕਾਂ, A B S ਬ੍ਰੇਕਾਂ ਵੇਖ ਲਓ। ਤੇ ਨੰਬਰ ਆਪਾਂ ਨੂੰ ਲਾ ਕੇ ਦਵਾਂਗੇ, ਇਸ ਟਾਈਮ ਪਹਿਲੇ ਨਾਂ ਦੀ ਏ।
ਦੇਖੋ ਪੂਰੀ ਗੱਡੀ ਨਵੀਂ ਆ, ਟਾਇਰ ਨਵੇਂ ਆ, ਲਾਏ ਵੀ ਨਵੇਂ ਆ।
ਟਾਇਰ ਬਹੁਤ ਸੋਹਣੇ ਆ, ਯੋਕੋਹਾਮਾ ਦੇ ਚਾਰੇ ਟਾਇਰ ਆ।
ਅੰਦਰੋਂ ਦੇਖੋ,
ਯੋਕੋਹਾਮਾ ਦਾ ਟਾਇਰ ਅੱਸੀ ਕੁ ਪੈਸੇ ਟਾਇਰ ਹੋਣਾ ਹੈ ਤੇ ਅਲਾਏ ਬਹੁਤ ਸੋਹਣੇ ਆ। ਤੇ ਅੰਦਰੋਂ ਅੰਦਰੋਂ ਵੇਖੋ,
ਅੰਦਰੋਂ ਦੇਖੋ ਗੱਡੀ ਪੂਰੀ ਨਵੀਂ।
ਆਹ ਦੇਖੋ ਨਾਲ ਦਾ ਓਰੀਜਨਲ ਸਟੀਰੀਓ ਹੈ, ਸਟੀਅਰਿੰਗ ਦੇਖੋ, ਸੀਟ ਕਵਰ ਬਿਲਕੁਲ ਬ੍ਰੈਂਡ ਨਿਊ ਹੈ, ਬਹੁਤ ਸੋਹਣੇ ਆ। ਤੇ ਉੱਤੇ ਇਧਰ ਵੇਖੋ ਪਾਣੀ ਕਿੰਨਾ ਖੜਾ ਆ, ਉਹ ਬਾਰਿਸ਼ ਪਈ ਜਾਂਦੀ। ਮੈਂ ਕਿਹਾ ਯਾਰ ਹਰ ਵਾਰੀ ਆਪਾਂ ਧੋਤੀ ਬਣਾਈ ਗੱਡੀ ਵਿਖਾ ਰਹੇ ਹਾਂ, ਅੱਜ ਆਪਾਂ ਥੋੜੀ ਲਿਬੜੀ ਵਿਖਾਉਣੇ ਆ ਤੇ ਇਸ ਕਰਕੇ ਲਿਬੜੀ ਲੁਬੜੀ ਹੋਈ ਏ। ਮੀਂਹ ਦਾ ਪਾਣੀ ਕਾਫੀ ਉੱਤੇ ਖੜਾ ਆ। ਤੇ ਸੀਟ ਕਵਰ ਬਹੁਤ ਸੋਹਣੇ ਨਵੇਂ ਆ ਤੇ ਸਟੀਰੀਓ ਨਾਲ ਓਰੀਜਨਲ ਏ। ਤੇ ਪੇਂਟ ਪੂੰਟ ਦੀ ਆਪਣੀ ਗਰੰਟੀ ਹੁੰਦੀ ਏ, ਲੱਗੀ ਵੱਜੀ ਦੀ ਆਪਣੀ ਗਰੰਟੀ ਏ। ਤੇ ਬਾਰੀਆਂ ਤੁਸੀਂ ਚੈੱਕ ਕਰ ਲਓ, ਸਾਰੀ ਗੱਡੀ ਸ਼ੀਲਡ ਏ, ਚੈੱਕ ਕਰ ਲਓ, ਕਿਉਂਕਿ ਆਪਾਂ ਤਾਂ ਵਿਖਾਉਣੇ ਤੁਹਾਨੂੰ ਦੂਰੋਂ ਆਉਣਾ, ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ ਜਦੋਂ ਤੁਸੀਂ ਸਾਡੇ ਕੋਲ ਆਓ। ਬਹੁਤ ਸੋਹਣੀ ਗੱਡੀ ਹੈ, ਦੇਖੋ ਆ ਦੂਜੀ ਸਾਈਡ ਹੀ ਵੇਖੋ ਸਾਰੀ।
ਦੂਜੀ ਸਾਈਡ ਵੀ ਸਾਰੀ ਓਕੇ ਆ। ਥੱਲੇ ਵੀ ਲੱਗੇ ਇੱਥੇ ਕਿ ਜਦੋਂ ਆਪਾਂ ਚੜ੍ਹਦੇ ਚੁੜਦੇ ਪਿੱਛੇ ਸਕ੍ਰੈਚ ਪੈ ਜਾਂਦੇ ਨਾ, ਸਕ੍ਰੈਚ ਤੋਂ ਬਚਣ ਵਾਸਤੇ swift ਦੇ ਆ ਲੋਗੋ ਜਿਹਾ ਵੀ ਉਹਨਾਂ ਲਾਇਆ, ਵਿੰਡੋ ਪਾਵਰ, ਤੁਹਾਨੂੰ ਤਾਂ ਚਲੋ ਪਤਾ ਹੀ ਹੈ। ਬਾਰੀਆਂ ਦੇਖੋ, ਬਿਲਕੁਲ ਸਾਰੇ ਪੀਸ, ਸਭ ਸ਼ੀਸ਼ੇ, ਸਾਰੇ ਸ਼ੀਸ਼ੇ ਆ ਵੇਖੋ ਨਾਲ ਦੇ ਆ, ਸਾਰੇ ਸ਼ੀਸ਼ੇ ਵੀ ਨਾਲ ਦੇ ਚੈੱਕ ਕਰੋ। ਇਧਰਲੇ ਪਾਸੇ ਕਵਰ ਉੱਤੇ ਚੜਿਆ ਆ। ਚੱਲੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਕਿੰਨੀ ਚੱਲੀ ਹੈ। ਚੱਲੀ ਹੈਗੀ ਜੇ ਪਝੱਤਰ ਹਜ਼ਾਰ ਅਠਾਸੀ, ਪਝੱਤਰ ਹਜ਼ਾਰ ਅਠਾਸੀ ਕਿਲੋਮੀਟਰ ਚੱਲੀ ਜੇ। ਫਰੰਟ ਵਾਲਾ ਸ਼ੀਸ਼ਾ ਵੀ ਨਾਲ ਦਾ ਹੀ ਹੈ। ਆਹ ਜ਼ੈਡ ਡੀ ਦਾ ਮੁੱਠਾ ਪਾਇਆ, ਮਤਲਬ ਕਿ ਜਿਹੜਾ ਬ੍ਰਿਜਾਂ ਨੂੰ ਆਉਂਦਾ ਉਹ ਮੁੱਠਾ ਜਿਹਾ ਪਾਇਆ, ਇਹਦੇ ਨਾਲ ਚਲਾਉਣ 'ਚ ਬੜਾ ਮਜ਼ਾ ਆਉਂਦਾ ਗੱਡੀ। ਤੇ ਆਹ ਦੇਖੋ ਬਾਰੀਆਂ ਤੁਸੀਂ ਸਾਰੀਆਂ ਚੈੱਕ ਕਰ ਲਓ, ਕਿਉਂਕਿ ਦੂਰੋਂ ਆਉਣ 'ਚ ਤੁਹਾਨੂੰ ਪ੍ਰੋਬਲਮ ਆ, ਕਿਉਂਕਿ ਐਨ ਓ ਸੀ ਆਪਾਂ ਸਭ ਤੋਂ ਪਹਿਲਾਂ ਆਪਾਂ ਕਟਵਾ ਲੈਂਦੇ ਹਾਂ ਆਪਦੇ ਨਾਂ ਤੇ। ਆਹ ਉਹ ਲੈਫਟ ਰਾਈਟ ਕਰਨ ਵਾਲਾ, ਆਹ ਸ਼ੀਸ਼ੇ ਅੰਦਰ ਬਾਹਰ ਕਰਨ ਵਾਲਾ ਵੇ, ਆਟੋਮੈਟਿਕ ਸ਼ੀਸ਼ੇ ਅੰਦਰ ਹੋ ਗਏ। ਆ ਲਓ, ਇਹਨੂੰ ਫਿਰ ਆਪਾਂ ਨੱਪਾਂਗੇ, ਛੱਡਾਂਗੇ ਤਾਂ ਬਾਹਰ ਹੋ ਜਾਣਗੇ। ਇਹ ਫੀਚਰ ਹੈ ਆ, ਮਤਲਬ ਕਿ ਸੈਟਿੰਗ ਕਰਨ ਵਾਸਤੇ ਆ ਗਏ। ਇਹਦੇ ਤੇ ਲੈਫਟ ਰਾਈਟ ਜੇ ਤੁਸੀਂ ਜਿੱਧਰਲਾ ਕਰਨਾ, ਇੱਧਰ ਨੂੰ ਕਰਨਾ ਟਾਂ ਠਾ ਕਰਨਾ ਟਾਂ ਠਾ ਹੋ ਜਾਊਗਾ, ਇੱਧਰ ਨੂੰ ਕਰਨਾ ਟਾਂ ਠਾ ਕਰਨਾ ਟਾਂ ਠਾ ਹੋ ਜਾਊਗਾ। ਤੇ ਆਜੋ ਆਪਾਂ ਤੁਹਾਨੂੰ ਅੱਗੋਂ ਦਿਖਾਉਣੇ ਆ।
ਅੱਗੋਂ ਪੂਰੀ ਨਵੀਂ ਆ, ਦੇਖੋ। ਅੱਗੋਂ ਦੇਖੋ ਅੰਦਰੋਂ ਪੂਰੀ ਗੱਡੀ ਨਵੀਂ ਆ।
ਬਹੁਤ ਸੋਹਣੀ ਗੱਡੀ ਵੇਖ ਲਓ, ਇੰਜਨ ਗੇਅਰ ਦੀ। ਆਪੇ ਤੁਸੀਂ ਕਹੋਗੇ ਕਿ ਸੋਨਾ ਹੀ ਹੈ, ਗੋਲਡ ਹੀ ਹੈ। ਇੱਕ ਵੀਰ ਕਹਿੰਦਾ ਤੂੰ ਯਾਰ ਵਾਰ-ਵਾਰ ਕਿੰਨਾ ਸੋਹਣੀ ਸੋਹਣੀ ਕਰੀ ਜਾਂਦਾ ਹੁੰਦਾ, ਤੇ ਹੁਣ ਜਿਹੜੀ ਘੈਂਟ ਹੈ ਸੋਹਣੀ, ਉਹਨੂੰ ਸੋਹਣੀ ਕਵਾਂਗੇ। ਆ ਫੱਟੀ ਵੀ ਓਰੀਜਨਲ ਦੇਖ ਲਓ, ਫਰੰਟ ਤੋਂ ਲੈ ਕੇ ਬੈਕ ਤੱਕ ਆਪਣੀ ਫੁੱਲ ਗਰੰਟੀ ਏ। A B S ਬ੍ਰੇਕਾਂ, A B S ਬ੍ਰੇਕਾਂ ਉੱਪਰੋਂ ਉੱਪਰ ਨੂੰ ਵੇਖ ਲਓ, ਕੋਈ ਲੱਗੀ ਵੱਜੀ ਨਹੀਂ। ਬੌਂਟ ਦੇਖ ਲਓ, ਸ਼ੀਲਡ ਏ, ਸਾਰਾ ਚੈੱਕ ਕਰ ਲਓ, ਬੌਂਟ ਸ਼ੀਲਡ ਏ, ਫੱਟੀ ਓਰੀਜਨਲ ਏ। ਗੱਡੀ ਵੇਖੋ, ਮੈਂ ਬਹੁਤ ਸੋਹਣੀ ਬੰਬ ਗੱਡੀ। ਆਜੋ ਤੁਹਾਨੂੰ ਡਿੱਗੀ ਦੇ ਵੀ ਵਿੱਚੋਂ ਦਰਸ਼ਨ ਕਰਵਾ ਦਿੰਦੇ ਆ ਜਿਹੜੇ ਬੈਕ ਸਾਈਡ।
ਦੇਖੋ ਸਵਿਫਟ ਡਿੱਗੀ ਵੀ ਪੂਰੀ ਨਵੀਂ ਆ।
ਆਹ ਦੇਖੋ ਡਿੱਗੀ ਸਾਰੀ ਓਰੀਜਨਲ ਏ। ਪਾਣੀ ਪਈ ਜਾਂਦਾ, ਮਾੜਾ ਮਾੜਾ ਮੀਂਹ ਪਈ ਜਾਂਦਾ, ਕਿਉਂਕਿ ਮੌਸਮ ਉੱਤੇ ਵੇਖੋ ਤੁਸੀਂ, ਐ ਬੱਦਲ ਬਣੇ ਆ ਚਾਰੇ ਪਾਸੇ ਦੇਖੋ।
ਇਹ ਲਾਏ ਆ, ਪਹਿਲਾਂ ਇਹਨੂੰ ਇਹ ਲਾਏ ਆਉਂਦਾ ਸੀ, ਸਟਿੱਪਣੀ ਲਾਏ ਆ, ਪੰਜਵਾਂ ਲਾਏ ਆ। ਦੇਖੋ ਵਿੱਚੋਂ ਐ ਡਿੱਗੀ ਬਿਲਕੁਲ ਸਾਫ ਸੁਥਰੀ। ਮੈਂ ਨਾ ਜਿਹੜਾ ਲੈ ਕੇ ਆਵਾਂਗੇ ਆਪਾਂ ਤੋਹਫਾ ਹੀ ਲੈ ਕੇ ਜਾਵਾਂ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਯਾਰ ਵਾਕਈ ਪਤਾ ਲੱਗੇ ਕੋਈ ਚੀਜ਼ ਆਈ ਏ। ਆ ਲਓ, ਹੁਣ ਇੱਕ ਵਾਰ ਫੇਰ ਤੁਸੀਂ ਵੇਖ ਲਓ ਪਿੱਛੋਂ ਗੱਡੀ, ਖੜਾਵਾ ਵੇਖ ਲਓ, ਬਹੁਤ ਸੋਹਣਾ ਬੰਬ। ਹੁਣ ਅੱਗੋਂ ਵੀ ਤੁਹਾਨੂੰ ਆਪਾਂ ਕਰਾ ਵਿਖਾ ਦਿੰਨੇ ਆ। ਅੱਗੋਂ ਵੀ ਵੇਖੋ, ਮੈਂ ਬੌਂਡ ਸੱਟਦਾ ਤੇ ਇੰਸ਼ੋਰੈਂਸ, ਬੀਮਾ, ਸਾਰੇ ਕਾਗਜ਼ ਇਹਦੇ ਪੂਰੇ ਆ। ਗੱਡੀ ਬਹੁਤ ਸੋਹਣੀ ਏ, ਡਾਕੂਮੈਂਟ ਪੂਰੇ, ਤੁਹਾਨੂੰ ਪੀਬੀ ਹੀ ਨੰਬਰ ਮਿਲਣੀ ਏ। ਇਹ ਦਿੱਲੀ ਇਹ ਭੁੱਲ ਜਾਓ, ਇਹ ਨੰਬਰ ਇਹ ਨੰਬਰ ਭੁੱਲ ਜਾਓ, ਇਹ ਨਹੀਂ ਤੁਹਾਨੂੰ ਮਿਲਣਾ, ਤੁਹਾਨੂੰ ਪੀਬੀ ਨੰਬਰ ਹੀ ਮਿਲਣੀ ਗੱਡੀ ਜਦੋਂ ਵੀ ਆਪਣੇ ਤੋਂ ਮਿਲੂਗੀ। ਗੱਡੀ ਵੇਖੋ ਲੁੱਕ ਵਾਈਜ਼ ਪੂਰੀ ਘੈਂਟ ਏ ਤੇ ਪੂਰੀ ਸੋਹਣੀ ਏ, ਲੱਗੀ ਵੱਜੀ ਦੀ ਆਪਣੀ ਫੁੱਲ ਗਰੰਟੀ ਹੁੰਦੀ ਏ। ਬਾਕੀ ਤੁਸੀਂ ਸਾਡੇ ਪੇਜ ਨੂੰ ਫੋਲੋ, ਲਾਈਕ, ਕਮੈਂਟ ਜ਼ਰੂਰ ਕਰੋ ਤੇ ਸਾਡੇ ਨੰਬਰ ਤੇ ਕਾਲ ਕਰ ਲਓ। ਜੇ ਤੁਹਾਨੂੰ ਗੱਡੀ ਪਸੰਦ ਏ, ਚੰਗੀ ਲੱਗਦੀ, ਕਾਲ ਕਰ ਲਓ। ਆਪਣੇ ਕੋਲ ਉਹ ਦਿੱਲੀ ਵਾਲਾ ਮਾਲ ਨਹੀਂ ਹੁੰਦਾ, ਉਹ ਹਰਿਆਣੇ ਵਾਲਾ ਮਾਲ ਨਹੀਂ ਹੁੰਦਾ ਕਿ ਗਲਿਆ ਹੋਊਗਾ, ਇੱਥੋਂ ਪੇਂਟ ਕਰਾਤੀ, ਛੱਤ ਪੇਂਟ ਕਰਾਤੀ, ਸਾਈਡਾਂ ਕਰਾਤੀਆਂ। ਆਪਣੇ ਕੋਲ ਬਿਲਕੁਲ ਨਵੀਆਂ ਤੇ ਘੈਂਟ ਤੇ ਸੋਹਣੀਆਂ ਗੱਡੀਆਂ ਹੋਣਗੀਆਂ। ਧੰਨਵਾਦ ਜੀ।